ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਦਿਉਣ ਤੇ ਬਾਈ ਮੰਗੇ ਦੇ ਘਰੋਂ ਇੱਕ ਆਪਾਂ ਤੁਹਾਨੂੰ ਤੀਜੇ ਸੂਏ ਸੱਜਰ ਮੱਝ ਦਿਖਾ ਰਹੇ ਹਾਂ। ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ ਵੀ ਕਦੋਂ ਕੁ ਸੂਈ ਆ। ਪਿਛਲੇ ਸਾਲ ਵੀ ਇਸ ਝੋਟੀ ਦੀ ਆਪਾਂ ਮਿੱਤਰੋ ਵੀਡੀਓ ਬਣਾਈ ਸੀ, ਦੁੱਧ ਪਿਛਲੇ ਸਾਲ ਵੀ ਆਪਾਂ ਦੱਸਿਆ ਸੀ ਵੀ ਚੰਗਾ ਕੱਢੂਗੀ ਤੇ ਕਿੰਨਾ ਪਿਛਲੇ ਸੂਏ ਦੁੱਧ ਕੱਢਿਆ ਉਹਦੀ ਵੀ ਆਪਾਂ ਗੱਲਬਾਤ ਕਰਦੇ ਹਾਂ ਤੇ ਕਿਹੜੇ ਸੀਮਨ ਦਾ ਬੱਚਾ ਤੇ ਕੱਦ ਕਾਠ ਮਿੱਤਰੋ ਫੁੱਲ ਹੈ, ਬੇਲ ਚੰਗੀ ਆ, ਸਿੰਗਾਂ ਦੀ ਸੋਹਣੀ ਆ ਤੇ ਵਜਨ ਵੀ ਚੰਗਾ, ਥਣ ਲੇਵੇ ਦੀ ਪੂਰੀ ਸਾਫ਼ ਹੈ। ਤੇ ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਹਾਂ ਵੀ ਕਦੋਂ ਮਿੱਤਰੋ ਸੂਈ ਆ। ਫਿਰ ਆਪਾਂ ਕਹਿਣਾ ਵੀ ਦੁੱਧ ਪਿਛਲੇ ਸੂਏ ਦਾ ਬਾਈ ਕਹਿੰਦਾ ਵੀ ਚੰਗਾ ਕੱਢਿਆ। ਇਧਰੋਂ ਹੱਕੇ 'ਚ ਗੇੜਾ ਮਾਰਾ, ਥਣ ਲੇਵਾ ਦਿਖਾ ਦਈਏ। ਉਹ ਚੁੰਘੀ ਜਾਂਦਾ ਨਾਲ ਵਾਲਾ ਕੱਟੇ ਜਾਣਾ। ਚੱਲ ਕੋਈ ਨਹੀਂ, ਕੋਈ ਨਹੀਂ। ਠੰਡੀ ਸੀਲ ਦਾ ਤੁਸੀਂ ਮਿੱਤਰੋ ਅੰਦਾਜ਼ਾ ਲਾ ਸਕਦੇ ਹੋ ਕਿਉਂਕਿ ਦੂਜਾ ਨਾਲ ਵਾਲਾ ਕੱਟਰੂ ਵੀ ਚੁੰਘੀ ਜਾਂਦਾ। ਠੀਕ ਹੈ, ਤੇ ਇਹਨੂੰ ਪੁੱਤ ਪੀੜਾ ਹੀ ਕਰ ਦਿੰਦਾ ਹੈ। ਨਹੀਂ ਜਗ੍ਹਾ ਹੋਰ। ਇੱਕ ਬਾਈ ਕੋਲੇ ਨਾ ਜਗ੍ਹਾ ਦੀ ਮਿੱਤਰੋ ਥੋੜੀ ਜਿਹੀ ਪ੍ਰੋਬਲਮ ਹੈ, ਜਗ੍ਹਾ ਬਹੁਤ ਥੋੜੀ ਆ। ਉਹ ਤਾਂ ਪਾਸੇ ਕਰਕੇ ਖੜ ਕੇ ਖੜ ਜਾ। ਹਾਂ ਬਾਈ, ਕੀ ਹਾਲ ਚਾਲ ਆ ਪਹਿਲਾਂ?
ਠੀਕ ਠਾਕ ਜੀ, ਬਹੁਤ।
ਠੀਕ ਹੈ ਸਿੱਧਾ?
ਹਾਂਜੀ ਹਾਂਜੀ ਸਰ।
ਠੀਕ ਹੈ। ਇਹ ਪਿਛਲੇ ਸਾਲ ਵੀ ਵੀਡੀਓ ਬਣਾਈ ਸੀ ਨਾ?
ਹਾਂਜੀ, ਬਣਾਈ ਸੀ।
ਪਿਛਲੇ ਸੂਏ ਮਤਲਬ ਦੂਜਾ ਸੂਆ ਸੀ?
ਹਾਂਜੀ, ਦੂਜਾ ਸੀ।
ਠੀਕ ਹੈ। ਕਿੰਨਾ ਕੁ ਦੁੱਧ ਦਿੱਤਾ ਸੀ ਪਹਿਲੇ ਸੂਏ, ਕਿੱਥੋਂ ਲਿਆਂਦੀ ਸੀ ਪਹਿਲਾਂ?
ਪਹਿਲੇ ਸੂਏ 16 ਲੀਟਰ ਤੇ ਲਿਆਂਦੀ ਹੈ ਜੀ, ਜਾਖਲ ਕੋਲੇ ਸਾਧਨਵਾਸ ਪਿੰਡ ਹੈ ਜੀ ਹਰਿਆਣੇ ਚੋਂ।
ਠੀਕ ਹੈ।
ਹਾਂਜੀ, ਤੋਲ ਕੇ ਲਿਆਂਦਾ ਸੀ ਜੀ 16 ਲੀਟਰ।
ਓਕੇ।
ਦੂਜੇ ਸੂਏ ਜੀ ਇਹ ਗਰਮੀ 'ਚ ਆ ਗਈ ਥੋੜਾ ਜਿਹਾ। ਸੂਏ 'ਚ ਸੀਗੀ ਜੀ, ਉਦੋਂ ਆਪਾਂ ਵੀਡੀਓ ਇਹਦੀ ਬਣਾਈ ਸੀ, ਪਰ ਅਸੀਂ ਪਰਖਣਾ ਚਾਹੁੰਦੇ ਵੀ ਕਿੰਨਾ ਦੁੱਧ ਕੱਢਦੀ ਹੈ ਜੀ।
ਠੀਕ ਹੈ। ਠੀਕ ਹੈ।
18 ਲੀਟਰ ਤੋਂ 19 ਲੀਟਰ ਦੇ ਵਿਚਕਾਰ ਦੁੱਧ ਕੱਢਿਆ ਜੀ।
18 ਤੋਂ 19।
ਹਾਂਜੀ।
ਠੀਕ ਹੈ। ਹੁਣ ਤੀਜਾ ਸੂਆ ਸੂਈ ਆ।
ਹਾਂਜੀ ਹਾਂ, ਤੀਜਾ ਸੂਈ ਹੈ ਜੀ, ਰਾਤ ਹੀ ਸੂਈ ਹੈ।
ਓਕੇ।
ਜੇਰ ਕੱਪਾ ਸਾਰਾ ਓਕੇ ਹੈ ਜੀ।
ਥੋੜਾ ਜਿਹਾ ਭਲਾ ਜ਼ਰੂਰ ਆ ਹਨਾ?
ਹਾਂਜੀ, ਆਹ ਥੋੜਾ ਥੋੜਾ ਭਲਾ ਜੀ, ਉਹ ਲੇਵਾ ਸਾਰਾ ਓਕੇ ਹੈ ਜੀ, ਸਾਰਾ ਓਕੇ। ਹਾਂ ਹਾਂਜੀ, ਐਤਕੀ 20 ਦੀ ਉਮੀਦ ਰੱਖਦੇ ਹਾਂ ਜੀ।
ਠੀਕ ਹੈ। ਦੁੱਧ ਕੱਢ ਦਿਓ ਇੱਥੇ ਵੀ 20 ਦੀ ਉਮੀਦ ਰੱਖਦਾ ਬਾਈ ਕਹਿੰਦਾ।
ਹਾਂਜੀ ਹਾਂ,
ਦੁੱਧ ਫੇਰ ਕਹਿਣਾ ਵੀ ਪਹਿਲੇ ਸੂਏ 16।
ਜਿਹੜੇ ਹਿਸਾਬ ਨਾਲ ਜੀ ਕੱਦ ਕਾਠ ਵਜਣ ਜਿਸ ਹਿਸਾਬ ਨਾਲ ਜੀ।
ਹਾਂ, ਫੁੱਲ ਕੱਦ ਕਾਠ ਹੈ, ਫੁੱਲ ਵਜਨ ਆ ਹਨਾ।
ਹਾਂ, ਤੇ ਬਾਕੀ ਮਿਲਕ ਲਾਈਨ ਦੇਖੋ ਜੀ, ਰੱਸਾ ਹੀ ਹੈ ਜੀ।
ਤੋ ਠੀਕ ਆ, ਦਿਖਾਉਣੇ ਆ ਵੀ।
ਆਹ ਮਿਲਕ ਲਾਈਨ ਦਿਖਾਓ ਜੀ, ਆਹ ਰੱਸਾ ਜੀ ਜਮਾਂ।
ਹਾਂ,
ਹਾਂ, ਜਮਾਂ ਰੱਸੇ ਵਰਗੀ ਮਿਲਕ ਲਾਈਨ ਆ ਜੀ।
ਇਹਨੂੰ ਤੋਰੋ ਇੱਕ ਵਾਰੀ ਮਾੜਾ ਜਿਹਾ। ਜਗ੍ਹਾ ਬਾਈ ਦੀ ਬਹੁਤ ਜ਼ਿਆਦਾ ਭੀੜੀ ਜਗ੍ਹਾ, ਬਹੁਤ ਥੋੜੀ ਜਗ੍ਹਾ। ਫਿਰ ਕਹਿੰਦੇ ਵੀ ਐਨੂੰ ਤੋਰ ਲਓ ਬਸ, ਉਧਰੋਂ ਅੰਦਰੋਂ ਮੋੜ ਲਿਓ। ਤੁਰਦੀ ਦਾ ਹਵਾਨਾ ਤੁਸੀਂ ਦੇਖ ਸਕਦੇ ਹੋ। ਮੂਹਰੇ ਮਿੱਤਰੋ ਧੁੰਨੇ ਤਾਈਂ ਤੇ ਮਗਰ ਸੂ ਤਾਈਂ ਜਿਹੜਾ ਹਵਾਨਾ ਲੱਗਿਆ ਵਾ। ਥੋੜ੍ਹੀਆਂ ਜਿਹੀਆਂ ਭਲਾ ਨੇ ਕਿਸੇ ਕਿਸੇ ਪਸ਼ੂ ਦੇ ਮਿੱਤਰੋ ਆ ਜਾਂਦੇ ਹੁੰਦੇ ਆ, ਕੋਈ ਖਾਸ ਗੱਲ ਨਹੀਂ। ਥਣ ਲੇਵੇ ਦੀ ਪੂਰੀ ਮਿੱਤਰੋ ਸਾਫ਼ ਹੈ। ਤਸੱਲੀ ਵੈਸੇ ਤੁਸੀਂ ਮਿੱਤਰੋ ਖੁਦ ਕਰਨੀ ਆ, ਪਰ ਆਪਾਂ ਤਸੱਲੀ ਲੈ ਕੇ ਮਿੱਤਰੋ ਵੀਡੀਓ ਬਣਾਉਣੇ ਆ। ਬੰਦ ਜੀ, ਬੰਦ ਇੱਥੇ। ਕਿਹੜੇ ਸੀਮਨ ਦਾ ਜਿਹੜਾ ਆਹ ਬੱਚਾ?
ਇਹ ਸਿਕੰਦਰ ਬੁੱਲ ਦਾ ਜੀ।
ਸਿਕੰਦਰ ਦਾ ਹੁਣ ਬੱਲ ਆ ਗਿਆ ਹਨਾ।
ਹਾਂਜੀ, ਉਹ ਕਾਲੀ ਨਾਮੀ ਕਢਾਣੀ।
ਸਿਕੰਦਰ ਦੇ ਵਿੱਚ ਮਿੱਤਰੋ ਫਿਰ ਆਪਾਂ ਕਹਿੰਦੇ ਆ ਕਮੀ ਰਹੀ ਹੈ।
ਭਰਾ ਤਾਂ ਨਹੀਂ ਮੰਨਿਆ ਜਿਹੜਾ ਸਿਕੰਦਰ ਦਾ ਜਿਹੜਾ ਮੇਨ ਹੈ ਲਕਸ਼ਮੀ ਡੇਅਰੀ ਵਾਲੇ ਦਾ, ਤੇ ਆਪਾਂ ਵੀ ਕਾਫੀ ਟੀਕੇ ਸਿਕੰਦਰ ਦੇ ਲਾਏ ਸੀ, ਜਿਨ੍ਹਾਂ ਦੇ ਵਿੱਚੋਂ ਮਿੱਤਰੋ ਵੱਲ ਆ ਗਿਆ ਸੀ। ਆਪਣੇ ਕੋਲੇ ਵੀ ਝੋਟੀ ਜਿਹੜੀ ਰਾਤ ਵੀਡੀਓ ਪਾਈ, ਉਹ ਵੀ ਸਿਕੰਦਰ ਦੀ ਹੈ। ਕਿਸੇ ਕਿਸੇ 'ਚ ਮਿੱਤਰੋ ਵੱਲ ਆਇਆ, ਪਤਾ ਨਹੀਂ ਕਿਉਂ ਨਹੀਂ ਆ ਰਿਹਾ, ਕਿਉਂ ਆ ਰਿਹਾ, ਇਹਦੀ ਹਜੇ ਕਲੀਅਰ ਨਹੀਂ। ਕਿਸੇ ਦਾ ਕੋਈ ਪੈਰ ਚਿੱਟਾ ਆ ਜਾਂਦਾ, ਕਿਸੇ ਦੇ ਮੱਥੇ 'ਚ ਵੱਲ ਆ ਜਾਂਦਾ। ਤੇ ਰੇਟ ਕੀ ਕਰਤਾ ਜੀ ਆਪਾਂ ਫਿਰ ਜਾਇਜ਼ ਜਾਇਜ਼?
ਰੇਟ 2 ਕਰਿਆ ਜੀ ਆਪਾਂ, 19 21 ਦਾ ਫਰਕ ਪਾ ਦਿਆਂਗੇ ਜੀ।
2 ਲੱਖ ਰੇਟ ਹੈ।
ਹਾਂਜੀ।
ਥੋੜਾ ਮੋਟਾ ਮਾਣ ਤਾਣ ਹੋ ਜੂ।
ਮਾਣ ਤਾਣ ਕਰ ਦਿਆਂਗੇ।
ਠੀਕ ਹੈ, ਤੇ ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਜੀ 98885 18812 ਜੀ।
98885 18812, ਪਿੰਡ ਦਿਉਣ। ਤੇ ਬਠਿੰਡੇ ਤੋਂ ਕਿੰਨਾ ਕੁ ਰਹਿ ਜਾਂਦਾ ਹੈ?
ਬਠਿੰਡੇ ਤੋਂ 14 ਕਿਲੋਮੀਟਰ ਹੈ ਜੀ।
14 ਕਿਲੋਮੀਟਰ। ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ, ਲਾਈਕ ਕਮੈਂਟ ਕਰਦੇ ਨੇ। ਸੋ ਮਿਹਰਬਾਨੀ।